ਸੋਫੇ ਦੀ ਗੱਲ ਕਰੀਏ ਤਾਂ ਸਾਡੇ ਕੋਲ ਕਾਫੀ ਸਾਰੇ ਮਾਡਲਸ ਅਵੇਲੇਬਲ ਹੈ। ਜਿਵੇਂ ਆਪਾਂ ਇਸ ਸੋਫੇ ਦੇ ਨਜ਼ਦੀਕ ਖੜੇ ਹਾਂ, 13,000 ਰੁਪਏ ਦੀ ਪ੍ਰਾਈਸ ਰਹੇਗੀ ਇਹਦੀ। ਟੇਬਲ ਤੁਹਾਨੂੰ ਬਿਲਕੁਲ ਫ੍ਰੀ ਦਿੱਤਾ ਜਾਏਗਾ। ਬੈੱਡ ਦੀ ਗੱਲ ਕਰੀਏ ਤਾਂ ਸਾਡੇ ਕੋਲ 12-13 ਹਜ਼ਾਰ ਰੁਪਏ ਦੀ ਰੇਂਜ ਤੋਂ ਲੈ ਕੇ 30-40 ਹਜ਼ਾਰ ਰੁਪਏ ਦੀ ਰੇਂਜ ਤੱਕ ਸਾਰੇ ਬੈੱਡ ਸਾਡੇ ਕੋਲ ਅਵੇਲੇਬਲ ਰਹਿੰਦੇ ਆ। ਗੱਲ ਕਰੀਏ ਤਾਂ ਅਲਮੀਰਾ ਸਾਡੇ ਕੋਲ 10,000 ਦੀ ਰੇਂਜ ਤੋਂ ਲੈ ਕੇ 25-30 ਹਜ਼ਾਰ ਦੀ ਰੇਂਜ ਤੱਕ ਅਲਮੀਰਾ ਦੀ ਵੀ ਸਾਡੇ ਕੋਲ ਕਾਫੀ ਵੈਰਾਈਟੀ। ਇਹਦੇ ਵਿੱਚ ਹੋਰ ਵੀ ਬਹੁਤ ਸਾਰੇ ਡਿਜ਼ਾਈਨਸ ਹੈ ਜੋ ਕਿ ਤੁਹਾਨੂੰ ਫਸਟ ਫਲੋਰ ਤੇ ਹੈ, ਉਹ ਤੁਹਾਨੂੰ ਦਿਖਾ ਦਿੰਨੇ ਹਾਂ ਉੱਪਰ। ਅਲਮੀਰਾ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਕਹਿ ਰਿਹਾ ਸੀ ਕਿ ਸਾਡੇ ਕੋਲ ਕਾਫੀ ਸਾਰੇ ਮਾਡਲਸ, ਕਾਫੀ ਸਾਰੇ ਡਿਜ਼ਾਈਨ ਤੇ ਕਾਫੀ ਸਾਰੇ ਸਾਈਜ਼ਸ ਅਵੇਲੇਬਲ ਨੇ। ਇਹ 6 ਫੀਟ ਦੇ ਵਿੱਚ ਅਲਮੀਰਾ ਹੈ ਟਾਲੀ ਬੇਸ ਦੇ ਅੰਦਰ, ਜਿਸ ਦੇ ਵਿੱਚ ਇੱਕ ਲੋਕਰ ਵੀ ਦਿੱਤਾ ਗਿਆ ਹੈ। ਇਸ ਸਾਈਡ ਤੇ ਡਰਾਅਰਸ ਵੀ ਦਿੱਤੀਆਂ ਗਈਆਂ, ਦੋ ਡਰਾਅਰਸ। ਇਸ ਦੇ ਨੀਚੇ ਵੀਲਸ ਲੱਗੇ ਹੋਏ ਆ। ਤੁਸੀਂ ਇਸ ਨੂੰ ਇੱਕ ਰੂਮ ਤੋਂ ਦੂਸਰੇ ਰੂਮ 'ਚ ਸ਼ਿਫਟ ਵੀ ਕਰ ਸਕਦੇ ਹੋ ਤੇ ਆਪਣੇ ਰੂਮ ਦੇ ਸਾਈਜ਼ ਦੇ ਅਕੋਰਡਿੰਗਲੀ ਅਗਰ ਤੁਸੀਂ ਇਸ ਅਲਮੀਰਾ ਨੂੰ 4 ਫੁੱਟ, 3 ਫੁੱਟ, 5 ਫੁੱਟ, 6 ਫੁੱਟ ਦੇ ਵਿੱਚ, 7 ਫੁੱਟ ਦੇ ਵਿੱਚ ਤਿਆਰ ਕਰਾਣਾ ਹੈ ਤਾਂ ਉਹ ਵੀ ਕਰਾ ਸਕਦੇ ਹੋ। ਇਸ ਤੋਂ ਇਲਾਵਾ ਸਾਡੇ ਕੋਲ ਗ੍ਰੇ UV board ਵੀ ਮਿਲ ਜਾਏਗਾ, ਜਿਸ ਦੇ ਹੈਂਡਲ ਵੀ ਕਾਫੀ ਸੁਪੀਰੀਅਰ ਲੱਗੇ ਹੋਏ ਆ। ਇਸ ਦੇ ਨੀਚੇ ਵੀ ਤੁਹਾਨੂੰ ਟਾਇਰਸ ਦੀ ਫੈਸਿਲਿਟੀ ਮਿਲੇਗੀ। ਉਸ ਤੋਂ ਇਲਾਵਾ ਇੱਕ ਆਹ ਮਾਡਲ ਇੱਕ ਸਪੈਸ਼ਲ ਤਿਆਰ ਕੀਤਾ ਗਿਆ ਹੈ, ਜਿਸ ਦੇ ਵਿੱਚ ਤੁਸੀਂ ਅਲਮੀਰਾ ਜਦੋਂ ਤੁਸੀਂ ਓਪਨ ਕਰੋਗੇ ਤਾਂ ਇਸ ਦੇ ਵਿੱਚ ਲਾਈਟ ਆਟੋਮੈਟਿਕਲੀ ਔਨ ਹੋ ਜਾਏਗੀ, ਜਿਸ ਦੇ ਨਾਲ ਡਰੈਸਿੰਗ ਵੀ ਦਿੱਤਾ ਗਿਆ ਹੈ। ਡਰੈਸਿੰਗ ਦੇ ਵਿੱਚ ਵੀ ਇੱਕ ਅੱਛੀ ਸਟੋਰੇਜ ਹੈ। ਇਹ ਉਹਦੀ ਲੈਫਟ ਸਾਈਡ ਆ ਗਈ ਜੀ, ਇਸ ਦੇ ਨੀਚੇ ਡਰਾਅਰਸ ਵੀ ਮਿਲ ਜਾਣਗੀਆਂ। ਇਸ ਤੋਂ ਇਲਾਵਾ ਅਗਰ ਆਪਾਂ ਗੱਲ ਕਰੀਏ ਤਾਂ ਸਾਡੇ ਕੋਲ ਕਾਫੀ ਸਾਰੇ ਮਾਡਲਸ ਮਿਲ ਜਾਣਗੇ, ਜਿਵੇਂ ਕਿ ਇੱਕ ਆਹ ਮਾਡਲ ਮਿਲ ਜਾਏਗਾ। ਇਸ ਦੇ ਉੱਪਰ ਫਲਾਵਰ ਪੈਟਰਨ ਡਿਜ਼ਾਈਨ ਹੈ। ਤੁਸੀਂ ਇਸ ਦੇ ਵਿੱਚ ਕੋਈ ਹੋਰ ਡਿਜ਼ਾਈਨ ਵੀ ਬਣਾਉਣਾ ਚਾਹੁੰਦੇ ਹੋ ਤਾਂ ਉਹ ਵੀ ਬਣ ਜਾਏਗਾ। ਕਰੀਮ ਕਲਰ UV ਦੇ ਵਿੱਚ ਚਾਹੀਦਾ ਤੁਹਾਨੂੰ, ਮਾਰਬਲ ਲੁੱਕ 'ਚ ਚਾਹੀਦੀ ਹੈ, UV cream ਦੇ ਵਿੱਚ ਤੁਹਾਨੂੰ ਆਹ ਪੈਟਰਨ ਚਾਹੀਦਾ ਹੈ। ਉਸ ਤੋਂ ਇਲਾਵਾ ਸਾਡੇ ਕੋਲ ਲਾਈਟ ਗ੍ਰੇ, ਡਾਰਕ ਗ੍ਰੇ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਸਾਡੇ ਕੋਲ ਅਵੇਲੇਬਲ ਮਿਲੇਗੀ। ਬੈੱਡ ਦੀ ਗੱਲ ਕਰੀਏ ਤਾਂ ਜਿਵੇਂ ਕਿ ਇਸ ਮਾਡਲ ਦਾ ਪ੍ਰਾਈਸ ਆਲਮੋਸਟ 40,000 ਰੁਪਏ ਦਾ ਮਾਰਕੀਟ ਦੇ ਵਿੱਚ ਸੇਲ ਹੁੰਦਾ ਹੈ, ਅਸੀਂ ਤੁਹਾਨੂੰ ਸਿਰਫ ਤੇ ਸਿਰਫ 23,500 ਰੁਪਏ ਦਾ ਇਹ ਬੈੱਡ ਅਸੀਂ ਤੁਹਾਨੂੰ ਦੇ ਦਿਆਂਗੇ। ਇਸ ਤੋਂ ਇਲਾਵਾ ਸਾਡੇ ਕੋਲ ਇੱਕ ਆਹ ਵੀ ਮਾਡਲ ਹੈ ਜੋ ਕਿ 25-26 ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਮਾਰਕੀਟ ਦੇ ਵਿੱਚ ਸੇਲ ਹੁੰਦਾ ਹੈ। ਇਹ ਤੁਹਾਨੂੰ ਦੇ ਦਿਆਂਗੇ ਸਿਰਫ 19,000 ਰੁਪਏ ਦਾ, ਵੱਡਾ ਬੈੱਡ 19,000 ਰੁਪਏ ਦਾ। ਮਾਡਲ ਸਾਡੇ ਕੋਲ ਇੱਕ ਆਹ ਵੀ ਮਿਲ ਜਾਏਗਾ। ਇਹ ਵੀ ਮਾਡਲ ਤੁਹਾਨੂੰ ਤਕਰੀਬਨ ਅਸੀਂ 23-24 ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਦੇ ਦਿਆਂਗੇ। ਅਲਮੀਰਾ ਦੇ ਵਿੱਚ ਵੀ ਸਾਡੇ ਕੋਲ ਕਾਫੀ ਹੋਰ ਸਾਰੇ ਮਾਡਲਸ ਹੈਗੇ ਆ, ਤੁਸੀਂ ਇੱਕ ਵਾਰ ਪਲੀਜ਼ ਦਿਖਾ ਦਿਓ ਅਲਮੀਰਾ ਦੇ ਮਾਡਲਸ ਵੀ। ਇਸ ਤੋਂ ਇਲਾਵਾ ਸਾਡੇ ਕੋਲ ਡਰੈਸਿੰਗ ਟੇਬਲ, ਡਰੈਸਿੰਗ ਟੇਬਲ ਤੋਂ ਇਲਾਵਾ ਸਾਡੇ ਕੋਲ ਸੈਂਟਰ ਟੇਬਲਸ, ਹਰ ਇੱਕ ਤਰ੍ਹਾਂ ਦੇ ਪ੍ਰੈਸ ਟੇਬਲਸ, ਜਿਵੇਂ ਕਿ ਆ ਮਾਰਬਲ ਲੁੱਕ ਦੇ ਵਿੱਚ ਪ੍ਰੈਸ ਟੇਬਲ ਹੈ, ਇਹ ਵੀ ਮਿਲ ਜਾਣਗੇ। ਸਟੱਡੀ ਟੇਬਲ, ਦੀਵਾਨ ਬੈੱਡ, ਹਰ ਇੱਕ ਚੀਜ਼ ਤੁਹਾਨੂੰ ਸਾਡੇ ਕੋਲ ਅਵੇਲੇਬਲ ਮਿਲੇਗੀ। ਡਰੈਸਿੰਗ ਟੇਬਲ ਦੀ ਗੱਲ ਕਰੀਏ ਤਾਂ ਇਹ ਵਾਲੇ ਮਾਡਲਸ ਹੈ ਡਰੈਸਿੰਗ ਟੇਬਲ ਦੇ। ਇਸ ਤੋਂ ਇਲਾਵਾ ਤੁਸੀਂ ਇਹਦੇ 'ਚ ਕਸਟਮਾਈਜੇਸ਼ਨ ਵੀ ਕਰਾ ਸਕਦੇ ਹੋ, ਕੋਈ ਕਲਰ ਚੇਂਜ ਕਰਾਣਾ ਹੈ, ਸਾਈਜ਼ ਉੱਪਰ ਨੀਚੇ ਕਰਾਣਾ ਹੈ ਤਾਂ ਉਹ ਵੀ ਤੁਸੀਂ ਕਰਵਾ ਸਕਦੇ ਹੋ। ਸੋਫਾ ਜਿਵੇਂ ਕਿ ਅਸੀਂ ਤੁਹਾਨੂੰ ਦਿਖਾਇਆ ਸੀ 13,000 ਰੁਪਏ ਦੇ ਵਿੱਚ ਵਿਦ ਟੇਬਲ, ਉਸੇ ਤਰ੍ਹਾਂ ਹੀ ਸਾਡੇ ਕੋਲ L shape ਦੇ ਵਿੱਚ, ਜਿਹਨੂੰ ਅਸੀਂ ਕਾਰਨਰ ਸੋਫਾ ਕਹਿੰਦੇ ਆ, ਤਾਂ ਉਹ ਵੀ ਸੋਫਾ ਤੁਹਾਨੂੰ ਸਾਡੇ ਕੋਲ ਮਿਲ ਜਾਏਗਾ। ਨਾਰਮਲੀ ਤੁਸੀਂ ਜਾਓਗੇ, ਤੁਹਾਨੂੰ 25-26 ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਇਹ ਸੋਫਾ ਮਿਲੇਗਾ, ਬਟ ਅਸੀਂ ਤੁਹਾਨੂੰ ਇਹ ਸੋਫਾ ਦੇ ਰਹੇ ਹਾਂ ਸਿਰਫ ਤੇ ਸਿਰਫ 18,000 ਰੁਪਏ ਦੀ ਰੇਂਜ ਦੇ ਵਿੱਚ। ਇਸ ਦੇ ਵਿੱਚ ਸਾਡੇ ਕੋਲ ਇੱਕ ਬਰਾਊਨ ਕਲਰ, ਇੱਕ ਗ੍ਰੇ ਕਲਰ। ਇਸ ਤੋਂ ਇਲਾਵਾ ਹੋਰ ਵੀ ਕਾਫੀ ਸਾਰੇ ਕਲਰਸ ਤੁਹਾਨੂੰ ਸਾਡੇ ਕੋਲ ਮਿਲ ਜਾਣਗੇ। ਇਸ ਤੋਂ ਇਲਾਵਾ ਸਾਡੇ ਕੋਲ ਹੋਰ ਪ੍ਰੀਮੀਅਮ ਰੇਂਜ ਵੀ ਮਿਲ ਜਾਏਗੀ ਸੋਫੇ ਦੇ ਵਿੱਚ, ਤਾਂ ਉਹ ਅਸੀਂ ਤੁਹਾਨੂੰ ਪੂਰੀ ਵੀਡੀਓ ਦੇ ਵਿੱਚ ਨਹੀਂ ਦਿਖਾ ਸਕਦੇ। ਤੁਸੀਂ ਅਗਰ ਆਪਣੇ ਘਰ ਵੀ ਇੱਕ ਅੱਛਾ ਸੋਫਾ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਵਿਜ਼ਿਟ ਕਰੋ ਤੁਹਾਡੇ ਆਪਣੇ ਸ਼ੋਰੂਮ ਵਰਿੰਦਰਾ ਫਰਨੀਚਰ fazilka ਤੇ। ਸਾਡੇ ਕੋਲ ਸ਼ੂ ਰੈਕ ਵੀ ਮਿਲ ਜਾਣਗੇ। ਇਸ ਦੇ ਵਿੱਚ ਵੀ ਸਾਡੇ ਕੋਲ ਕਾਫੀ ਸਾਰੇ ਸਾਈਜ਼ ਹੈਗੇ ਆ, ਕਾਫੀ ਸਾਰੇ ਕਲਰਸ ਵੀ ਮਿਲ ਜਾਣਗੇ। ਅਗਰ ਤੁਹਾਨੂੰ ਵਿਦ ਡਰਾਅਰਸ ਚਾਹੀਦੀਆਂ, ਵਿਦ ਡਰਾਅਰਸ ਵੀ ਮਿਲ ਜਾਣਗੀਆਂ। ਤੇ ਇਸੇ ਤਰ੍ਹਾਂ ਦੀ ਵੈਰਾਈਟੀ ਦੇਖਣ ਲਈ ਤੁਸੀਂ ਵਰਿੰਦਰਾ ਫਰਨੀਚਰ ਤੇ ਜਲਦੀ ਤੋਂ ਜਲਦੀ ਪਹੁੰਚੋ। ਇਸ ਤੋਂ ਇਲਾਵਾ ਅਸੀਂ ਤੁਹਾਨੂੰ ਬੈੱਡਸ ਵੀ ਦਿਖਾ ਦਿੰਦੇ ਹਾਂ, ਜਿਵੇਂ ਕਿ ਅਗਰ ਤੁਸੀਂ ਦੇਖਣਾ ਚਾਹੁੰਦੇ ਹੋ ਇਹ bed, simple and sober bed, ਜਿਹਦੀ ਕੀਮਤ ਸਿਰਫ ਤੇ ਸਿਰਫ 16,000 ਰੁਪਏ ਹੈ। ਜਿਵੇਂ ਕਿ ਮੈਂ ਤੁਹਾਨੂੰ ਕਿਹਾ ਸੀ, ਸਾਡੇ ਕੋਲ ਮੈਟਰੈਸ 3000 ਤੋਂ ਲੈ ਕੇ 30,000 ਦੀ ਰੇਂਜ ਤੱਕ ਸਾਰੀ ਵੈਰਾਈਟੀ ਮਿਲ ਜਾਂਦੀ ਹੈ। ਨੀਲਕਮਲ 10-12 ਹਜ਼ਾਰ ਦੀ ਰੇਂਜ ਤੋਂ ਸਟਾਰਟ ਹੋ ਜਾਂਦਾ ਹੈ ਮੈਟਰੈਸ। ਇਸ ਤੋਂ ਬਾਅਦ ਤੁਸੀਂ ਇਹਦੇ 'ਚ ਕਾਫੀ ਸਾਰੇ ਮਾਡਲਸ ਹੈ, ਤੁਸੀਂ ਲੈ ਸਕਦੇ ਹੋ। ਅਗਰ ਤੁਸੀਂ ਕੋਈ ਵੀ ਮੈਟਰੈਸ ਨੀਲਕਮਲ ਕੰਪਨੀ ਦਾ ਲੈਂਦੇ ਹੋ, ਉਸ ਦੇ ਨਾਲ ਤੁਹਾਨੂੰ ਇੱਕ ਬੈੱਡ ਸ਼ੀਟ ਤੇ ਦੋ ਪਿੱਲੋ ਜੋ ਕਿ ਤੁਹਾਨੂੰ ਬਿਲਕੁਲ ਫ੍ਰੀ ਦਿੱਤੇ ਜਾਣਗੇ। ਬੈੱਡ ਦੀ ਗੱਲ ਕਰੀਏ ਤਾਂ ਬੈੱਡ ਦੇ ਵਿੱਚ ਸਾਡੇ ਕੋਲ ਕਾਫੀ ਲਗਜ਼ਰੀ ਮਾਡਲਸ ਮਿਲ ਜਾਣਗੇ, ਜਿਨ੍ਹਾਂ ਵਿੱਚੋਂ ਕਿ ਇੱਕ ਇਹ ਮਾਡਲ ਹੈ। ਇਸ ਦੀ ਪ੍ਰਾਈਸਿੰਗ 42,000 ਹੈ। ਅਗਰ ਤੁਸੀਂ ਮਾਰਕੀਟ ਚੋਂ ਕਿਧਰੋਂ ਵੀ ਪਰਚੇਜ਼ ਕਰਦੇ ਹੋ, ਹੈਵੀ ਕੁਆਲਿਟੀ ਦੇ ਵਿੱਚ, ਜਿਹਦੇ ਵਿੱਚ 19 mm ਦੀ ਹੈਵੀ ਪਲਾਈ ਲੱਗੀ ਹੋਈ ਹੈ, ਜੋ ਕਿ ਅਸੀਂ ਤੁਹਾਨੂੰ ਸ਼ੌਕਿੰਗ ਪ੍ਰਾਈਸ ਦੇ ਰਹੇ ਹਾਂ ਇਸ ਬੈੱਡ ਦਾ, ਸਿਰਫ ਤੇ ਸਿਰਫ 24,900 ਰੁਪਏ ਦਾ ਤੁਹਾਨੂੰ ਇਹ ਬੈੱਡ ਦੇ ਦਿਆਂਗੇ। ਤਾਂ ਇਸ ਡੀਲ ਨੂੰ ਲੈਣ ਲਈ ਤੁਸੀਂ ਪਹੁੰਚਣਾ ਹੈ ਤੁਹਾਡੇ ਆਪਣੇ ਸ਼ੋਰੂਮ ਵਰਿੰਦਰਾ ਫਰਨੀਚਰ fazilka. ਅਲਮੀਰਾ ਸਾਡੇ ਕੋਲ ਸਿਰਫ ਵੁਡਨ ਹੀ ਨਹੀਂ, ਮੈਟਲ ਸ਼ੀਟ ਦੇ ਵਿੱਚ ਵੀ ਸਾਡੇ ਕੋਲ ਕਾਫੀ ਵੈਰਾਈਟੀ ਮਿਲ ਜਾਂਦੀ ਹੈ। ਜਿਵੇਂ ਕਿ ਅਸੀਂ ਵਿਕਰਮ ਦੀ ਅਲਮਾਰੀ ਦੀ ਗੱਲ ਕਰੀਏ ਤਾਂ ਉਹ ਕਾਫੀ ਹੈਵੀ ਤੇ ਕਾਫੀ ਸੁਪੀਰੀਅਰ ਹੁੰਦੀ ਹੈ। ਇਸ ਦੇ ਵਿੱਚ ਕਾਫੀ ਸਾਰੇ ਸਾਈਜ਼ ਤੇ ਕਾਫੀ ਸਾਰੇ ਡਿਜ਼ਾਈਨਸ ਤੁਹਾਨੂੰ ਮਿਲ ਜਾਣਗੇ। ਤੇ ਇੱਕ ਵਾਰ ਤੁਸੀਂ ਇਹਨਾਂ ਨੂੰ ਪਲੀਜ਼ ਸਾਰੇ ਮਾਡਲਸ ਦੂਰੋਂ ਹੀ ਦਿਖਾ ਦਿਓ। ਤਾਂ ਇਸੇ ਤਰ੍ਹਾਂ ਦੀ ਹੋਰ ਵੀ ਵੈਰਾਈਟੀ ਦੇਖਣ ਲਈ ਤੁਸੀਂ ਪਹੁੰਚਣਾ ਹੈ ਤੁਹਾਡੇ ਆਪਣੇ ਸ਼ੋਰੂਮ ਵਰਿੰਦਰਾ ਫਰਨੀਚਰ, ਕੈਨਰਾ ਬੈਂਕ ਦੇ ਨਾਲ ਵਾਲੀ ਗਲੀ ਦੇ ਅੰਦਰ, fazilka.